ਮੇਰਾ ਨਾਮ ਹੈ ਜੀ ਮਨਜੀਤ ਸਿੰਘ ਗਿੱਲ ਤੇ ਪਿੰਡ ਕਲਕਲਾਂ ਦਾ ਮੈਂ ਰਹਿਣ ਵਾਲਾ ਆ ਮੋਗਾ ਦੇ ਅੱਜ ਦੁਪਹਿਰ ਦੇ ਸਮੇਂ ਕੋਈ 1.5 ਦਾ ਟਾਈਮ ਹੋਣਾ ਸੀ ਖੇਤ ਤੋਂ ਆਏ ਜਦੋਂ ਤੇ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਕਿ ਸਾਡੇ ਮਹਿਬੂਬ ਕਲਾਕਾਰ ਜਸਵਿੰਦਰ ਭੱਲਾ ਜੀ ਜਿਹੜੇ ਸਾਡੇ ਵਿੱਚ ਨਹੀਂ ਰਹੇ ਤੇ ਕੁਦਰਤੀ ਗੱਲ ਹੈ ਵੀ ਭੱਲਾ ਜੀ ਨਾਲ ਸਾਡੀਆਂ ਸਾਂਝਾਂ ਵੀ ਸੀ ਪ੍ਰੋਫੈਸਰ ਮੋਹਨ ਸਿੰਘ ਮੇਲੇ ਦੀਆਂ ਸਰਦਾਰ ਜਗਦੇਵ ਸਿੰਘ ਜਸਵਾਲ ਜਿਨ੍ਹਾਂ ਨੂੰ ਪੰਜਾਬੀ ਸਭਿਆਚਾਰ ਦੇ ਬਾਬਾ ਗੋੜ ਕਿਹਾ ਜਾਂਦਾ ਸੀ ਉਹਨਾਂ ਦੇ ਕੋਲ ਰਹੇ ਹੋਏ ਆ ਉਹ ਸਾਡੇ ਬਹੁਤ ਜ਼ਿਆਦਾ ਸੀਨੀਅਰ ਸੀਗੇ ਤੇ ਉਹ ਰੰਗ ਕਰਮੀ ਸੀ ਅਸੀਂ ਮੂਰਤੀ ਕਲਾ ਦੇ ਆਰਟਿਸਟ ਹੋਣ ਦੇ ਨਾਤੇ ਅਸੀਂ ਜਸਵਲ ਸਾਹਿਬ ਦੀ ਟੀਮ ਚ ਸ਼ਾਮਲ ਸੀਗੇ ਤੇ ਜਦੋਂ ਸਾਨੂੰ ਪਤਾ ਲੱਗਾ ਵੀ ਐਡੀ ਮਹਾਨ ਸ਼ਖਸੀਅਤ ਅੱਜ ਪੰਜਾਬੀਅਤ ਦੇ ਵਿੱਚ ਬਹੁਤ ਵੱਡਾ ਖਲਾਅ ਪੈਦਾ ਕਰ ਗਈ ਤੇ ਅਸੀਂ ਆਪਣੀ ਕਲਾ ਦੇ ਰਹੀਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ ਉਹਨਾਂ ਦਾ ਕਲੇ ਰੂਪ ਬਣਾ ਕੇ तकरीबन 2.5 3 ਘੰਟੇ ਸਾਨੂੰ ਹੋ ਗਏ ਆ ਇਹ ਤਿਆਰ ਕਰਦਿਆਂ ਨੂੰ ਤੇ ਪਹਿਲਾਂ ਤਾਂ ਅਸੀਂ ਆਪਣੇ ਖੇਤ ਦੇ ਵਿੱਚ ਸੀ ਅਸੀਂ ਘਰ ਜਦੋਂ ਆਏ ਤੇ ਉਹਦੇ ਸੋਸ਼ਲ ਮੀਡੀਆ ਰਾਹੀਂ ਉਹਨਾਂ ਬਾਰੇ ਜਾਣਕਾਰੀ ਮਿਲੀ ਕੋਈ ਉਹਦੇ ਟਾਈਮ ਸੀਗਾ ਕੋਈ ਡੇਢ 2 ਦੇ ਵਿਚਕਾਰ ਦਾ ਕੋਈ ਟਾਈਮ ਸੀਗਾ ਤੇ ਸਾਨੂੰ ਬੜਾ ਦੁੱਖ ਲੱਗਾ ਕਿ ਪੰਜਾਬ ਪੰਜਾਬੀ ਤੇ ਪੰਜਾਬੀਅਤ ਦਾ ਉਹ ਮਹਾਨ ਜਿਹੜਾ ਕਲਾਕਾਰ ਅੱਜ ਸਾਡੇ ਵਿਚਕਾਰ ਨਹੀਂ ਰਿਹਾ ਅ ਬਚਪਨ ਤੋਂ ਸੁਣਦੇ ਆ ਰਹੇ ਸੀਗੇ ਸ਼ਨਕਾਟਾ ਚਾਚਾ ਚਤਰਾ ਦੇ ਰੂਪ ਵਿੱਚ ਉਹਨਾਂ ਨੇ ਦਰਸ਼ਕਾਂ ਦੇ ਵਿਚਕਾਰ ਜਿਹੜੀ ਜਗ੍ਹਾ ਬਣਾਈ ਦਿਲਾਂ ਦੇ ਵਿੱਚ ਉਹਦਾ ਕੋਈ ਸਾਨੀ ਨਹੀਂ ਤੇ ਉਹ ਪੰਜਾਬੀ ਸੱਭਿਆਚਾਰ ਦਾ ਮਹਾਨ ਚਤੇਰਾ ਜਿਹੜਾ ਅੱਜ ਉਹ ਕਲਾਕਾਰ ਸਾਡੇ ਵਿੱਚਕਾਰ ਨਹੀਂ ਹੈ ਤੇ ਅਸੀਂ ਆਪਣੇ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦਾ ਮੂਰਤੀ ਰੂਪ ਜਿਹੜਾ ਹੈਗਾ ਉਹ ਬਣਾਇਆ ਤਕਲੋ ਸਾਡੀਓ ਟੀਮ ਦੇ ਮੈਂਬਰ ਸੀਗੇ ਜੀ ਸਰਦਾਰ ਜਗਦੇਵ ਸਿੰਘ ਜਸਵਾਲ ਹਰਾਨੇ ਉਹਨਾਂ ਨੂੰ ਪ੍ਰਮੋਟ ਕੀਤਾ ਸੀ ਉਹਨਾਂ ਨੇ ਸਾਨੂੰ ਪ੍ਰਮੋਟ ਕੀਤਾ ਸੀ ਉਹ ਸਾਡੇ ਬਹੁਤ ਜ਼ਿਆਦਾ ਸੀਨੀਅਰ ਸੀਗੇ ਅਸੀਂ ਤਾਂ ਬਚਪਨ ਦੇ ਵਿੱਚ ਉਹਨਾਂ ਦਾ ਸ਼ਨਕਾਟਾ ਜਿਹੜਾ ਸੁਣਦੇ ਸੀ ਫਿਰ ਉਹ ਜਸਵਾਲ ਸਾਹਿਬ ਦੇ ਘਰ ਹੀ ਅਸੀਂ ਪਹਿਲੀ ਵਾਰੀ ਮਿਲੇ ਸੀਗੇ ਪੰਜਾਬੀ ਭਵਨ ਦੇ ਵਿੱਚ ਜਿਹੜਾ ਪ੍ਰੋਫੈਸਰ ਮੋਹਨ ਸਿੰਘ ਮੇਲਾ ਅਸੀਂ ਸਾਰੇ ਉਸ ਮੇਲੇ ਦੀ ਪੈਦਾਇਸ਼ਾਂ ਤੇ ਉਹ ਜਿਹੜੀਆਂ ਯਾਦਾਂ ਇੱਕਦਮ ਅੱਖਾਂ ਦੇ ਵਿੱਚਕਾਰ ਘੁੰਮ ਜਾਂਦੀਆਂ ਤੇ ਉਹ ਜਿਹੜੀਆਂ ਯਾਦਾਂ ਦਾ ਹੀ ਇੱਕ ਉਹ ਜਿਹੜਾ ਰੂਪ ਹੈ ਜਿਹੜਾ ਸਟੈਚੂ ਤੁਸੀਂ ਦੇਖ ਰਹੇ ਹੋ ਜਸਵਿੰਦਰ ਭੱਲਾ ਜੀ ਦਾ ਤੇ ਅਸੀਂ ਉਹਨਾਂ ਨੂੰ ਇਸ ਤਰ੍ਹਾਂ ਸ਼ਰਧਾ ਦੇ ਫੁੱਲ ਭੇਟ ਕੀਤੇ ਹਨ ਜੀ ਪਰਿਵਾਰ ਨਾਲ ਕੋਈ ਗੱਲਬਾਤ ਹੋਈ ਹੈ ਕਿਉਂਕਿ ਜਿੱਦਾਂ ਅੱਜ ਖਬਰ ਸੁਣਦੇ ਤੁਸੀਂ ਸਟੈਚੂ ਤਿਆਰ ਕੀਤਾ ਹੈ ਸਟੈਚੂ ਕਿੱਥੇ ਲਗਾਇਆ ਜਾਏਗਾ ਜਾਂ ਪਰਿਵਾਰ ਨੂੰ ਦਿੱਤਾ ਜਾਏਗਾ ਜਾਂ ਪਾਰਕ ਰੂਪ ਵਿੱਚ ਜੀ ਅਜੇ ਤੁਸੀਂ ਸਟੈਚੂ ਬਣਾਉਣ 'ਚ ਮਸਰੂਫ ਆਂ ਅਸੀਂ ਇਧਰਲੇ ਪਾਸੇ ਕੋਈ ਧਿਆਨ ਨਹੀਂ ਦਿੱਤਾ ਅਸੀਂ ਪਾਰਕ ਤੋਂ ਬਾਹਰ ਵੀ ਨਹੀਂ ਗਏ ਕਿਸੇ ਨਾਲ ਅਜੇ ਫੋਨ ਵੀ ਤਕਰੀਬਨ ਬੰਦ ਰੱਖਿਆ ਹੋਇਆ ਹੈ ਕਿਉਂਕਿ ਫਿਰ ਜੇ ਉਧਰ ਧਿਆਨ ਹੁੰਦਾ ਤੇ ਫਿਰ ਸਟੈਚੂ ਤੋਂ ਸਾਡਾ ਧਿਆਨ ਉਖੜਦਾ ਅਸੀਂ ਅਜੇ ਕਿਸੇ ਨਾਲ ਕੋਈ ਰਾਬਤਾ ਨਹੀਂ ਬਾਕੀ ਆਉਣ ਵਾਲੇ ਸਮੇਂ ਵਿੱਚ ਡਿਸਾਈਡ ਕਰਾਂਗੇ ਕਿ ਸਟੈਚੂ ਜਿਹੜਾ ਹੈ ਉਹ ਕਿੱਥੇ ਲਗਾਇਆ ਜਾਣਾ ਹੈ ਅਜੇ ਫਿਰ ਹਾਲ ਇਸ ਦੇ ਬਾਰੇ ਸੋਚਣਾ ਜਿਹੜਾ ਹੈਗਾ ਬਹੁਤ ਜਲਦਬਾਜ਼ੀ ਹੋਊਗੀ ਅਜੇ ਇਸ ਬਾਰੇ ਫੈਸਲਾ ਲੈਣਾ ਬਾਕੀ ਆ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ ਤੇ ਉਸ ਦੁੱਖ ਨੂੰ ਇੱਕ ਭਲੌਣ ਦਾ ਹੀ ਯਤਨ ਹੁੰਦਾ ਹੈ ਅਸੀਂ ਆਪਣੀ ਕਲਾ ਦੇ ਰਾਈ ਜਿਹੜਾ ਇਸ ਤਰ੍ਹਾਂ ਦਾ ਉਪਰਾਲਾ ਕਰਦੇ ਆ ਕਿਉਂਕਿ ਸਾਡਾ ਸਮੁੱਚਾ ਪਰਿਵਾਰ ਜਿਹੜਾ ਮੂਰਤੀ ਕਲਾ ਨੂੰ ਸਮਰਪਿਤ ਆ ਅਸੀਂ ਖੇਤੀਬਾੜੀ ਦੇ ਨਾਲ ਨਾਲ ਜਿਹੜਾ ਹੈਗਾ ਉਹ ਮੂਰਤੀ ਕਲਾ ਦੇ ਰਾਈ ਆਪਣੇ ਖੜਾਰੀਆਂ ਦੇ ਵਿਦਵਾਨਾਂ ਦੇ ਔਰ ਸ਼ਹੀਦਾਂ ਦੇਸ਼ ਭਗਤਾਂ ਦੇ ਜਿਹੜੇ ਸਟੈਚੂ ਬਣਾ ਕੇ ਮਹਾਨ ਦੇਸ਼ ਭਗਤ ਪਾਰਕ ਜਿਹੜਾ ਹੈਗਾ ਉਹ ਸਥਾਪਿਤ ਕੀਤਾ ਕਲਕਲਾਂ ਦੇ ਵਿੱਚ ਤੇ ਮੈਂ ਜਦੋਂ ਕਲਾਸ 1 ਅਫਸਰ ਦੀ ਨੌਕਰੀ ਛੱਡ ਕੇ ਆਇਆ ਸੀ ਤੇ ਉਹਦੇ ਮੇਰੇ ਮਨ ਦੀ ਵੀ ਤਮੰਨਾ ਸੀ ਕਿ ਜਿਹੜਾ ਹਰ ਪਾਸੇ ਤੋਂ ਮਨ ਨੂੰ ਮੋੜ ਕੇ ਕਲਾ ਦੇ ਨਾਲ ਜੋੜ ਕੇ ਅਸੀਂ ਆਪਣੇ ਪੰਜਾਬ ਪੰਜਾਬੀ ਤੇ ਪੰਜਾਬੀ ਨੂੰ ਜਿਹੜਾ ਹੈਗਾ ਉਹ ਹੋਰ ਪਰਫੁੱਲਤ ਕਰੀਏ ਤੇ ਆਪਣੀ ਨਵੀਂ ਜਨਰੇਸ਼ਨ ਨੂੰ ਸੰਦੇਸ਼ ਦੇਈਏ ਉਹਨਾਂ ਦੇਸ਼ ਭਗਤਾਂ ਬਾਰੇ ਉਹਨਾਂ ਵਿਦਵਾਨਾਂ ਬਾਰੇ ਉਹਨਾਂ ਗਾਇਕਾਂ ਬਾਰੇ ਤੇ ਉਹਨਾਂ ਖਿਡਾਰੀਆਂ ਬਾਰੇ ਸੁਨਿਆ ਕੀ ਦੇ ਰਹੇ ਹੋ ਜੀ ਸੁਨਿਆ ਇਹ ਹੀ ਹੈ ਕਿ ਮਹਾਨ ਸਾਡੀ ਵਿਰਾਸਤ ਹੈ ਮਹਾਨ ਜਿਹੜਾ ਹੈਗਾ ਸਾਡੀ ਇਹ ਧਰਤੀ ਹੈ ਤੇ ਸਾਨੂੰ ਉਹਦੇ ਲਈ ਕੰਮ ਕਰਨਾ ਚਾਹੀਦਾ ਹੈ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਜਿਹੜੀਆਂ ਸਾਡੇ ਵਿੱਚਕਾਰ ਨਹੀਂ ਆਇਆ ਉਹਨਾਂ ਦੇ ਦਰਸਾਏ ਮਾਰਗ ਜਿਹੜੇ ਆ ਉਹਨਾਂ ਦੇ ਜਿਹੜੇ ਸੰਦੇਸ਼ ਆ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਿਆ ਕੇ ਤੇ ਅਸੀਂ ਆਪਣਾ ਜੀਵਨ ਜਿਹੜਾ ਹੈਗਾ ਉਹ ਵਧੀਆ ਢੰਗ ਨਾਲ ਜਿਉ ਸਕਦੇ ਆ ਤੇ ਉਹੀ ਸਾਡੀ ਜਿਹੜੀ ਪ੍ਰੇਰਣਾ ਬਣੇ ਆ ਲੋਕ ਤੇ ਸਾਡਾ ਇਹ ਸੰਦੇਸ਼ ਹੈ ਅਸੀਂ ਉਹਨਾਂ ਮਹਾਨ ਵਿਦਵਾਨਾਂ ਦੇ ਨਕਸ਼ੇ ਕਦਮ ਤੇ ਚੱਲੀਏ